ਮੋਗਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਗੁੱਜਰ ਭਾਈਚਾਰੇ ਨੇ ਆਪਣੇ ਪਸ਼ੂਆਂ ਦੇ ਵਾਸਤੇ ਪਰਾਲੀ ਜਿਹੜੀ ਹੈ ਉਹ ਇਕੱਠੀ ਕੀਤੀ ਹੋਈ ਸੀ, ਪਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਉਸ ਨੂੰ ਜਾਣਬੁੱਝ ਕੇ ਅੱਗ ਲਗਾ ਦਿੱਤੀ ਗਈ ਔਰ ਅੱਗ ਇੰਨੀ ਕੁ ਜ਼ਿਆਦਾ ਵੱਧ ਗਈ ਕਿ ਫਾਇਰ ਬ੍ਰਿਗੇਡ ਦੀਆਂ ਅੱਠ ਗੱਡੀਆਂ ਵੀ ਇਸ ਤੇ ਕਾਬੂ ਨਹੀਂ ਪਾ ਸਕੀਆਂ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਚਾਰੇ ਪਾਸੇ ਧੂੰਆਂ ਹੀ ਧੂੰਆਂ ਫੈਲ ਚੁੱਕਿਆ ਸੀ। ਹਾਲਾਂਕਿ ਇੱਥੇ ਦੱਸਿਆ ਜਾ ਰਿਹਾ ਹੈ ਕਿ ਸੰਘਣੀ ਆਬਾਦੀ ਅ, ਜਿਹੜੀ ਹੈ ਇਸ ਇਲਾਕੇ ਦੀ ਹੈ, ਰਿਹਾਇਸ਼ੀ ਇਲਾਕਾ ਇਸ ਦੇ ਆਸ-ਪਾਸ, ਔਰ ਜਦੋਂ ਧੂੰਆਂ ਲੋਕਾਂ ਦੇ ਘਰਾਂ ਤੱਕ ਪੁੱਜਾ ਤਾਂ ਸਾਰੇ ਲੋਕ ਦੇਖਦੇ ਰਹਿ ਗਏ ਕਿ ਇੱਥੇ ਹੋ ਕੀ ਗਿਆ। ਫਿਰ ਰਾਹਗੀਰਾਂ ਦੇ ਵੱਲੋਂ ਜਾਂ ਰਿਹਾਇਸ਼ੀ ਜਿਹੜੇ ਉੱਥੇ ਲੋਕ ਰਹਿ ਰਹੇ ਸੀ ਉਹਨਾਂ ਦੇ ਵੱਲੋਂ ਫਾਇਰ ਬ੍ਰਿਗੇਡ ਮੌਕੇ ਤੇ ਸੱਦੀ ਗਈ ਔਰ ਇੱਕ ਨਹੀਂ, ਦੋ ਨਹੀਂ, ਬਲਕਿ ਅੱਠ ਅੱਠ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਇੱਥੇ ਪਹੁੰਚੀਆਂ। ਪਰ ਅ, ਪਹੁੰਚੀਆਂ ਜਦੋਂ ਗੱਡੀਆਂ ਅੱਗ ਬੁਝਾਉਣ ਲੱਗੀਆਂ ਤਾਂ ਅੱਠ ਗੱਡੀਆਂ ਵੀ ਮਿਲ ਕੇ ਪਰਾਲੀ ਨੂੰ ਲੱਗੀ ਅੱਗ ਨਹੀਂ ਬੁਝਾ ਸਕੀਆਂ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਲਾਂਕਿ ਕਿਹਾ ਜਾ ਰਿਹਾ ਕਿ ਕਿਸੇ ਸ਼ਰਾਰਤੀ ਅਨਸਰ ਨੇ ਇਹ ਅੱਗ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਪਹਿਲਾਂ ਵੀ ਅਜਿਹਾ ਮਾਮਲਾ ਬੀਤੇ ਦਿਨ ਸਾਹਮਣੇ ਆਇਆ ਸੀ, ਜਿੱਥੇ ਇੱਕ ਸੱਤਰ ਕਿੱਲਿਆਂ ਦੀ ਅ, ਅ, ਪਰਾਲੀ ਨੂੰ ਅੱਗ ਲਗਾ ਦਿੱਤੀ ਗਈ ਸੀ, ਤਾਂ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਪਰ ਇਹ ਵੀ ਅ, ਹੁਣ ਇੱਕ ਹਾਦਸਾ ਜਿਹੜਾ ਉਹ ਮੋਗਾ ਦੇ ਵਿੱਚ ਵਾਪਰਿਆ। ਅ, ਗੁੱਜਰ ਭਾਈਚਾਰੇ ਦੇ ਵੱਲੋਂ ਅ, ਜਿਹੜੀ ਪਰਾਲੀ ਇਕੱਠੀ ਕੀਤੀ ਗਈ ਸੀ ਆਪਣੇ ਪਸ਼ੂਆਂ ਦੇ ਵਾਸਤੇ, ਉਸ ਨੂੰ ਕਿਸ ਨੇ ਅ, ਸ਼ਰਾਰਤੀ ਅਨਸਰ ਨੇ ਅੱਗ ਲਗਾ ਦਿੱਤੀ ਗਈ ਹੈ। ਬਲਜੀਤ ਸਿੰਘ ਚਾਨੀ ਅ, ਮੋਗਾ ਦੇ ਮੇਅਰ ਦੇ ਵੱਲੋਂ ਵੀ ਇਸ ਬਾਬਤ ਬਿਆਨ ਦਿੱਤਾ ਗਿਆ, ਉਹ ਵੀ ਸੁਣਦੇ ਹਾਂ ਕਿ ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ।
ਇਹ ਜੀ ਬਹੁਤ ਮੰਦਭਾਗੀ ਘਟਨਾ ਵਾ ਜਿਹੜੀ ਕਿ ਜਿਹੜੀ ਕਿ ਗੁੱਜਰਾਂ ਨੇ ਪਰਾਲੀ ਇਕੱਤਰ ਕੀਤੀ ਹੋਈ ਸੀਗੀ, ਕਿਉਂਕਿ ਉਹਨਾਂ ਨੇ ਆਪਦੀ ਜ਼ਰੂਰਤ ਮੁਤਾਬਕ ਕੀਤੀ ਹੋਣੀ ਆ। ਫਿਰ ਜਿਹੜੇ ਕਿ ਜਿਹੜੇ ਸ਼ਰਾਰਤੀ ਅਨਸਰ ਆ, ਉਹ ਨਿੱਤ ਕੋਈ ਨਾ ਕੋਈ ਘਟਨਾ ਕਰਦੇ ਆ ਜਿਹੜੀ ਕਿ ਘਟਨਾ ਨੂੰ ਅੰਜਾਮ ਦਿੰਦੇ ਆ, ਤੇ ਜਿਹੜੇ ਕਿ ਆਮ ਜਿਹੜੇ ਨਾਗਰਿਕ ਆ, ਜਿਹੜੇ ਕਿ ਆਸ-ਪਾਸ ਦੇ ਜਾਂ ਗੁਆਂਢੀ ਹੋਣਗੇ ਜਾਂ ਕੋਠੀਆਂ ਵਾਲੇ ਆ, ਇਹਨਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਇਸ ਕਰਕੇ। ਕਿਉਂਕਿ ਅੱਜ ਜਿਹੜੀ ਬੁੱਘੀਪੁਰੇ ਚੌਂਕ ਦੇ ਵਿੱਚ ਵੀ ਜਿਹੜਾ ਗੁੱਜਰਾਂ ਦਾ ਉਹਨਾਂ ਦਾ ਇਕੱਠਾ ਕੀਤੀ ਸੀ ਤੂੜੀ, ਉਹ ਵੀ ਅੱਜ ਉੱਥੇ ਅੱਗ ਲਾਈ ਕਿਸੇ ਭਾਈਏ ਨੇ ਲਾਈ ਆ, ਪਰ ਇਹ ਨਹੀਂ ਪਤਾ ਲੱਗਾ ਸਾਨੂੰ ਵੀ ਕਿਹਨੇ ਲਾਈ ਆ, ਪਰ ਉਹ ਤੇ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਵੀ ਕਿਸੇ ਸ਼ਰਾਰਤੀ ਅਨਸਰ ਨੇ ਇਹ ਪਰਾਲੀ ਨੂੰ ਅੱਗ ਲਾ ਕੇ ਗਿਆ ਵਾ। ਨਾਲ ਦੋ ਬਹੁਤ ਵੱਡੇ ਢੇਰ ਲੱਗੇ ਪਏ ਆ ਤੇ ਕਰੀਬ ਸੱਤ ਅੱਠ ਗੱਡੀਆਂ ਨਗਰ ਨਿਗਮ ਦੀਆਂ ਜਿਹੜੀਆਂ ਕਿ ਬਾਰ-ਬਾਰ ਭਰ ਕੇ ਆ ਰਹੀਆਂ, ਕਿਉਂਕਿ ਜਦੋਂ ਦੂਰ ਹੋਣ ਦੀ ਵਜ੍ਹਾ ਕਰਕੇ ਜਦੋਂ ਨੂੰ ਭਰ ਕੇ ਆਉਂਦੀਆਂ ਉਦੋਂ ਨੂੰ ਲਪਟਾਂ ਹੋਰ ਇਹਦੀਆਂ ਤੇਜ਼ ਹੋ ਜਾਂਦੀਆਂ। ਹੁਣ ਸੈਕਰਡ ਸਕੂਲ ਦੇ ਨਾਲ ਤਾਲਮੇਲ ਕੀਤਾ ਮਾਣਯੋਗ ਐਮਐਲਏ ਸਾਹਿਬ ਮੋਗੇ ਸਾਹਿਬ ਨੇ, ਮੈਂ ਉਹਨਾਂ ਨੂੰ ਵੀ ਤਾਂ ਗੱਲ ਕੀਤੀ ਸੀ, ਉਹਨਾਂ ਨੇ ਗਾਂਹ ਸੈਕਰਡ ਸਕੂਲ ਨਾਲ ਤਾਲਮੇਲ ਕੀਤਾ ਤੇ ਹੁਣ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ, ਤੇ ਜਿਹੜੀ ਕਿ ਅਸੀਂ ਹੁਣ ਜਿਹੜੀਆਂ ਅਗਲੀਆਂ ਗੱਡੀਆਂ ਵਾ ਭਰਨ ਦੀ ਜਿਹੜੀ ਵੀ ਕੋਸ਼ਿਸ਼ ਕਰਾਂਗੇ, ਉਹ ਇੱਥੋਂ ਸੈਕਰਡ ਸਕੂਲ ਦੇ ਵਿੱਚੋਂ ਅਸੀਂ ਭਰਾਂਗੇ ਤਾਂ ਕਿ ਜੋ ਅੱਗ ਤੇ ਕਾਬੂ ਪਾਇਆ ਜਾਵੇ।
ਦੇਖਿਆ ਜਾ ਰਿਹਾ ਜਿੱਥੇ ਪਰਾਲੀ ਨੂੰ ਅੱਗ ਲੱਗੀ ਹੈਗੀ, ਉਹਦੇ ਨਾਲ ਸੰਘਣੀ ਆਬਾਦੀ ਵੀ ਹੈਗੀ, ਘਰ ਵਗੈਰਾ ਨੇੜੇ ਹੈਗੇ ਨੇ ਜੀ।
ਬਿਲਕੁਲ ਜੀ, ਇਸੇ ਗੱਲ ਦਾ ਦੁੱਖ ਆ, ਤੇ ਨਹੀਂ ਤਾਂ ਫਿਰ ਜੇ ਪਰਾਲੀ ਦਾ ਢੇਰ ਲੱਗਾ ਸੀਗਾ ਮੱਚਦਾ, ਚਲੋ ਕੋਈ ਨਹੀਂ ਮੱਚੀ ਜਾਂਦਾ, ਹੋਰ ਕੀ ਕਰ ਸਕਦੇ ਸੀਗੇ ਹੁਣ। ਕਿਉਂਕਿ ਇਹੀ ਡਰ ਆ ਵੀ ਜਿਹੜੀਆਂ ਅੱਗ ਦੀਆਂ ਲਪਟਾਂ ਵਾ ਜਿਹੜੀਆਂ ਕਿ ਪਰਾਲੀ ਦੀਆਂ ਕਿ ਉੱਡ ਕੇ ਕਿਤੇ ਜਾਂ ਘਰ ਤੇ ਜਾਂ ਕਿਸੇ ਹੋਰ ਨਾਲ ਨੁਕਸਾਨ ਨਾ ਹੋਵੇ, ਇਸ ਕਰਕੇ ਪੂਰਾ ਪ੍ਰਸ਼ਾਸਨ ਆ ਜਿਹੜਾ ਉਹ ਵੀ ਇੱਥੇ ਆ ਤੇ ਨਗਰ ਨਿਗਮ ਦੇ ਜਿੰਨੇ ਵੀ ਅਧਿਕਾਰੀ ਆ ਸਾਰੇ ਉਹ ਵੀ ਇੱਥੇ ਆ।
ਕਿੰਨੀ ਕੁ ਦੇਰ ਹੋ ਗਈ ਅੱਗ ਲੱਗੀ ਨੂੰ ਜੀ?
ਕਰੀਬ ਪੌਣੇ ਘੰਟੇ ਘੰਟੇ ਦੇ ਕਰੀਬ ਹੋ ਗਿਆ ਜੀ ਇਸ ਅੱਗ ਲੱਗੀ ਨੂੰ, ਪਰ ਜਿੰਨਾ ਕੁ ਅਸੀਂ ਕਾਬੂ ਪਾਉਂਦੇ ਆ, ਕਿਉਂਕਿ ਗੱਡੀਆਂ ਦੂਰੋਂ ਭਰ ਕੇ ਆਉਂਦੀਆਂ ਵਾ, ਉਦੋਂ ਨੂੰ ਜਿਹੜੀਆਂ ਲਾਟਾਂ ਫੇਰ ਤੇਜ਼ ਹੋ ਜਾਂਦੀਆਂ। ਹੁਣ ਸੈਕਰਡ ਸਕੂਲ ਨਾਲ ਤਾਲਮੇਲ ਕੇ ਮਾਲ ਕੀਤਾ ਵਾ, ਜਿਹੜੀਆਂ ਕਿ ਗੱਡੀਆਂ ਹੁਣ ਅਸੀਂ ਨੇੜੋਂ ਭਰਾਂਗੇ।